ਹਿੱਸਾ ਲੈਣ ਲਈ ਮੇਰੇ ਵੀਰ ਪਹੁੰਚੇ ਆ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਜਥੇਬੰਦੀਆਂ ਹੁੰਦੀਆਂ, ਜੇ ਕਰਮ ਦੇ ਨਾਲ ਚੱਲਦੀਆਂ ਤੇ ਫਿਰ ਧਰਮ ਦੇ ਨਾਲ ਵੀ ਚੱਲਦੀਆਂ। ਸਾਨੂੰ ਹਮੇਸ਼ਾ ਹੀ ਜਿੱਥੇ ਧਰਮ ਦੀ ਉੱਤੇ ਲੋੜ ਪੈਂਦੀ ਆ, ਤਾਂ ਵੀ ਜਥੇਬੰਦੀਆਂ ਨੂੰ ਮੋਹਰੇ ਹੋ ਕੇ ਤੁਰਨਾ ਪੈਣਾ ਚਾਹੀਦਾ, ਤੇ ਜਿੱਥੇ ਕਰਮ ਦੀ ਪੈਂਦੀ ਆ, ਉੱਥੇ ਵੀ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਮੇਰੇ ਵੀਰ ਅੱਜ ਇਸ ਜਿਹੜੇ ਮੋਦੀ ਸਰਕਾਰ ਦਾ ਆਪਾਂ ਪਿੱਟ ਸਿਆਪਾ ਕਰ ਰਹੇ ਆ ਪੂਰੇ ਭਾਰਤ ਦੇ ਵਿੱਚ। ਆਪਾਂ ਨੂੰ ਪਤਾ ਕਿ ਸਾਨੂੰ ਇਹ ਪਿੱਟ ਸਿਆਪਾ ਕਿਉਂ ਕਰਨਾ ਪਿਆ। ਮੈਂ ਤੁਹਾਨੂੰ ਬਰੀਫ ਕਰਦਾ ਕਿ ਜਿਹੜਾ 2020 ਦਾ ਅੰਦੋਲਨ ਸੀ, ਦਿੱਲੀ ਦੀਆਂ ਬਰੂਹਾਂ ਤੇ ਆਪਾਂ 1 ਸਾਲ ਤੇ 1 ਮਹੀਨਾ, ਲਗਭਗ 13 ਮਹੀਨੇ ਉੱਥੇ ਲੜਿਆ। ਆਪਣੇ ਜੁਝਾਰੂ ਯੋਧਿਆਂ ਨੇ ਸ਼ਹੀਦੀਆਂ ਵੀ ਪਾਈਆਂ, ਪਰ ਜਿਹੜੀ ਸਰਕਾਰ ਸੀ, ਬੀਜੇਪੀ ਸਰਕਾਰ, ਉਸ ਨੇ ਉਹ ਜਿਹੜੇ ਕਾਲੇ ਕਾਨੂੰਨ ਸੀ ਲਿਖਤੀ ਤੌਰ ਤੇ ਵਾਪਸ ਕੀਤੇ, ਵਾਅਦਾ ਵੀ ਕੀਤਾ। ਕਈਆਂ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਕਿ ਭਾਈ ਉਹ ਕਹਿ ਦਿੰਦੇ ਆ ਕਿ ਤੁਸੀਂ ਉਦੋਂ ਉੱਥੇ ਕਿਉਂ, ਤੁਸੀਂ ਲਿਖਤੀ ਕਿਉਂ ਨਹੀਂ ਕੀਤਾ? ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਦੋਂ ਲਿਖਤੀ ਵੀ ਹੋਇਆ। ਮਿਸਾਲ ਦੇ ਤੌਰ ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਅਮਰੀਕਾ ਦੇ ਵਿੱਚ ਟਰੰਪ ਬਣਿਆ ਪ੍ਰਾਈਮ ਮਿਨਿਸਟਰ, ਤੁਹਾਨੂੰ ਪਤਾ ਪਹਿਲਾਂ ਬਾਈਡਨ ਸੀ, ਜੋ ਬਾਈਡਨ ਨੇ ਵਾਅਦੇ ਕੀਤੇ ਸੀ ਆਉਂਦੇ ਟਰੰਪ ਨੇ ਖਤਮ ਕਰ ਦਿੱਤੇ, ਕਿਉਂਕਿ ਜਿਹੜੇ ਲਿਖਤੀ ਕਾਨੂੰਨ ਸੀ ਉਹਨੇ ਵੀ ਉਹ ਜਿਹੜੇ ਖਤਮ ਕੀਤੇ। ਇਸੇ ਤਰ੍ਹਾਂ ਆਪਣੇ ਜਿਹੜੇ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹੜਾ ਜੁਮਲੇਬਾਜ਼, ਚਾਲਬਾਜ਼, ਜਿਹੜੀ ਫਿਤਰਤ ਹੀ ਰਿਹਾ ਵੀ ਲੋਕਾਂ ਨੂੰ ਧੋਖਾ ਦੇਣਾ, ਉਸ ਨੇ ਉਹ ਵਾਅਦਿਆਂ ਨੂੰ ਜਿਹੜੇ ਆਪਣੇ ਕਾਨੂੰਨ ਲਾਇਓ ਸੀ ਉਹਨਾਂ ਨੂੰ ਵਾਪਸ ਲੈ ਲਿਆ। ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਆਪਣੀਆਂ ਜਿੰਨੀਆਂ ਵੀ ਜਥੇਬੰਦੀਆਂ ਸੀ ਉਹ ਉੱਥੋਂ ਉੱਠੀਆਂ ਨਹੀਂ, ਕਿਉਂਕਿ ਉਹਨਾਂ ਦਾ ਇੱਕੋ ਹੀ ਟੀਚਾ ਸੀ ਵੀ ਪਹਿਲਾਂ ਜਿਹੜੇ ਕਾਨੂੰਨ ਵਾਪਸ ਲਾਇਆ ਉਹ ਲਿਖਤੀ ਤੌਰ ਤੇ ਸਾਨੂੰ ਦਿਓ। ਪੂਰਾ 1 ਮਹੀਨਾ ਲੱਗਿਆ ਆਪਾਂ ਨੂੰ ਉੱਥੇ ਫੇਰ ਦੁਬਾਰਾ ਬੈਠਣ ਲਈ। 1 ਮਹੀਨੇ ਬਾਅਦ ਵੀ ਲਿਖਤੀ ਤੌਰ ਤੇ ਆਪਾਂ ਨੂੰ ਕਾਨੂੰਨਾਂ ਨੂੰ ਭੰਗ ਕਰਨ ਦਾ ਲਿਖ ਕੇ ਦਿੱਤਾ। ਪਰ ਜਿਹੜਾ ਮਰ ਗਿਆ, ਮੁੱਕਰ ਗਿਆ, ਉਹਦਾ ਆਪਾਂ ਕੀ ਕਰੀਏ? ਤੇ ਜਿਹੜੀ ਬੀਜੇਪੀ ਸਰਕਾਰ ਆ ਉਹ ਲਿਖਤੀ ਨੂੰ ਵੀ ਜਿਹੜਾ ਮੁੱਕਰ ਗਈ। ਉਸ ਤੋਂ ਬਾਅਦ ਫਿਰ ਜਿਹੜੀਆਂ ਆਪਣੀਆਂ ਜਾਇਜ਼ ਹੱਕੀ ਮੰਗਾਂ, 12 ਮੰਗਾਂ ਜਿਹੜੀਆਂ ਸੀਗੀਆਂ, ਉਹਦੇ ਲਈ KMM ਅਤੇ SKM ਗੈਰ ਰਾਜਨੀਤਿਕ ਦੋਨੇ ਫੋਰਮਾਂ ਜਿਹੜੀਆਂ ਲੜਨ ਲਈ ਫੇਰ ਦਿੱਲੀ ਵੱਲ ਨੂੰ ਚੱਲੀਆਂ। ਪਰ ਇਸ ਹਿੰਦੁਸਤਾਨ ਦੀ ਸਰਕਾਰ ਨੇ ਸਾਡੇ ਉੱਤੇ ਉਹ ਤਸ਼ੱਦਦ ਕੀਤੇ, ਸਾਨੂੰ ਉਹ ਅਹਿਸਾਸ ਕਰਾਇਆ ਕਿ ਅਸੀਂ ਭਾਰਤ ਦੇ ਵਾਸੀ ਨਹੀਂ, ਅਸੀਂ ਕਿਸੇ ਹੋਰ ਦੁਨੀਆ ਤੋਂ ਆਏ ਹੋਏ ਲੋਕ ਆ। ਸਾਨੂੰ ਪੰਜਾਬ ਤੋਂ ਬਾਹਰ ਹਰਿਆਣੇ ਦੇ ਉੱਤੇ ਸਰਹੱਦਾਂ ਬਣਾ ਦਿੱਤੀਆਂ ਗਈਆਂ, ਸਾਨੂੰ ਲੰਘਣ ਨਹੀਂ ਦਿੱਤਾ ਗਿਆ। ਮੇਰੇ ਵੀ ਟਰੈਕਟਰ ਬੰਦ ਕਰ ਲਾ, ਜਿਹਨਾਂ ਸਟਾਰਟ ਕਰਦੇ ਆ, ਕੋਈ ਨਹੀਂ, ਆਪਾਂ ਉਸ ਤੋਂ ਬਾਅਦ ਫਿਰ ਉੱਥੇ ਹੀ ਜਾਣਾ। ਸੋ ਆਪਾਂ ਨੂੰ ਇਹ ਅਹਿਸਾਸ ਕਰਾਇਆ ਗਿਆ ਕਿ ਤੁਸੀਂ 47 ਦੇ ਵਿੱਚ ਆਜ਼ਾਦ ਨਹੀਂ ਹੋਏ ਸੀ, ਤੁਸੀਂ ਗੁਲਾਮ ਆ, ਗੁਲਾਮ ਸੀ ਤੇ ਗੁਲਾਮ ਰਹਾਂਗੇ, ਕਿਉਂਕਿ ਸਾਨੂੰ ਉੱਥੇ ਹਰਿਆਣੇ ਦੇ ਵਿੱਚ ਵੜਨ ਦਾ ਵੀ ਆਰਡਰ ਨਹੀਂ ਹੋਇਆ। ਕਿਹਦੀ ਸ਼ਹਿ ਤੇ? ਬੀਜੇਪੀ ਸਰਕਾਰ ਦੀ ਸ਼ਹਿ ਤੇ। ਉਸ ਤੋਂ ਬਾਅਦ ਸਾਡੇ ਉੱਤੇ ਅੱਥਰੂ ਗੈਸ, ਰਬੜ ਦੀਆਂ ਗੋਲੀਆਂ, ਹੋਰ ਅੰਨ੍ਹਾ ਤਸ਼ੱਦਦ ਕੀਤਾ ਗਿਆ। ਸਾਡੇ ਜਿਹੜੇ ਸੰਘਰਸ਼ੀ ਯੋਧੇ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਪਰ ਮੈਂ ਪੰਜਾਬ ਸਰਕਾਰ ਦੀ ਵੀ ਇੱਥੇ ਨਿਖੇਧੀ ਕਰਦਾ, ਕਿਉਂਕਿ ਪੰਜਾਬ ਦੇ ਵਿੱਚ ਆ ਕੇ ਬਾਹਰੋਂ ਗੋਲੀਆਂ ਮਾਰ ਕੇ ਸਾਡੇ ਸੰਘਰਸ਼ੀ ਯੋਧੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਜਾਂਦਾ, ਪਰ ਇੰਨੀ ਨਾਕਾਮ ਹੈ ਸਰਕਾਰ ਪੰਜਾਬ ਸਰਕਾਰ ਦੀ, ਹੱਲੇ ਤੱਕ ਉਹਦੀ ਕੋਈ ਨਿਸ਼ਾਨਦੇਹੀ ਨਹੀਂ ਕਰ ਸਕੀ। ਅਨਆਇਡੈਂਟੀਫਾਈ ਆ ਵੀ ਕਿਹਨੇ ਗੋਲੀ ਮਾਰੀ ਆ। ਜਦੋਂ ਇਹ ਪੰਜਾਬ ਸਰਕਾਰ ਉਸ ਬੰਦੇ ਨੂੰ, ਜਿਹੜੀ ਪੁਲਿਸ ਸੀਗੀ ਹਰਿਆਣੇ ਦੀ, ਪੰਜਾਬ ਦੇ ਵਿੱਚ ਆ ਕੇ ਗੋਲੀਆਂ ਮਾਰ ਕੇ ਸ਼ਹੀਦ ਕਰ ਜਾਂਦੀ ਆ ਤੇ ਅਨਆਇਡੈਂਟੀਫਾਈ ਕਰਕੇ ਉਹਦਾ ਕੇਸ ਪਾ ਲਿਆ ਜਾਂਦਾ, ਤੇ ਸੋ ਆਪਾਂ ਇਸ ਜਿਹੜੀ ਸਰਕਾਰ ਆ, ਇਹ ਤੋਂ ਕੀ ਆਸਾਂ ਲੈ ਸਕਦੇ ਆ? ਕਿਉਂਕਿ ਜੇ ਆਪਾਂ ਦੇਖੀਏ, ਇਹ ਸਰਕਾਰ ਵੀ ਉਹਦਾ ਹੀ ਇੱਕ ਰੂਪ ਆ ਜਿਹੜਾ ਆਪਾਂ ਨੂੰ ਬਦਲ ਕੇ ਦਿਖਾਇਆ ਜਾ ਰਿਹਾ। ਤੇ ਉਹਦੀ ਅੱਜ ਆਪਾਂ ਨੂੰ ਜਿਹੜੀ ਟਰੈਕਟਰ ਮਾਰਚ ਦੀ ਸੀਗੀ ਕਾਲ, ਇਹ ਕਿਉਂ ਦੇਣੀ ਪਈ? ਕਿਉਂਕਿ ਆਪਾਂ ਨੂੰ ਪਤਾ ਕਿ ਸਰਕਾਰ ਜਿਹੜੀ ਸੈਂਟਰ ਸਰਕਾਰ ਆ, ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਪੰਜਾਬ ਦੀ ਖੇਤੀਬਾੜੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ। ਆਪਾਂ ਨੂੰ ਪਤਾ ਕਿ ਜ਼ਮੀਨਾਂ ਨੂੰ ਅਕਵਾਇਰ ਕਰਦੀ ਆ, ਆ ਇੱਥੇ ਰੋਡ ਬਣਾਈ ਜਾਂਦੇ ਆ। ਉਹ ਭਰਾ ਮੇਰੇ, ਰੋਡਾਂ ਤੋਂ ਆਪਾਂ ਕੀ ਲੈਣਾ? ਤੁਸੀਂ ਜੇ ਰੋਡ ਤੇ ਜਾ ਕੇ ਦੇਖੋ, ਉੱਥੇ ਬੋਰਡ ਲੱਗਾ ਆ, ਉੱਥੇ ਟਰੈਕਟਰ ਨਹੀਂ ਚੜ੍ਹ ਸਕਦਾ, ਉੱਥੇ ਕੋਈ ਰੇਹੜੀ ਰਕਸ਼ਾ ਨਹੀਂ ਚੜ੍ਹ ਸਕਦਾ, ਉੱਥੇ ਕੋਈ ਛੋਟੀ ਆਪਣੀ ਬੱਸ ਜਿਹੜੀ ਹੁੰਦੀ ਆ, ਉਹ ਨਹੀਂ ਚੜ੍ਹ ਸਕਦੀ। ਉਹ ਫਿਰ ਕਿਹਲੇ ਬਣਾਉਂਦੇ ਆ? ਉਹ ਸਿਰਫ ਅਡਾਨੀਆਂ ਅੰਬਾਨੀਆਂ ਲਈ ਕਿ ਸਾਰਾ ਸਾਰਾ ਸਮਾਨ ਲੁੱਟੋ ਤੇ ਉਹ ਸਮਾਨ ਨੂੰ ਉੱਥੇ ਆਪਣੇ ਸਟੇਟਾਂ ਦੇ ਵਿੱਚ ਲੈ ਕੇ ਜਾਓ। ਅਫਗਾਨਿਸਤਾਨ ਤੱਕ ਸੜਕਾਂ ਬਣਾਈਆਂ ਜਾ ਰਹੀਆਂ, ਸਾਨੂੰ ਲੁੱਟਿਆ ਜਾ ਰਿਹਾ, ਸਾਡੀਆਂ ਜ਼ਮੀਨਾਂ ਖਤਮ ਕੀਤੀਆਂ ਜਾ ਰਹੀਆਂ। ਜਦੋਂ ਅਸੀਂ ਉਹ ਰੋਡਾਂ ਤੇ ਚੜ੍ਹਨਾ ਹੀ ਨਹੀਂ, ਸਾਨੂੰ ਕੀ ਲੋੜ ਆ? ਅਸੀਂ ਸਾਰੇ ਬੰਦੇ ਜਿੰਨੇ ਵੀ ਆ, ਦਿੱਲੀ ਇੱਕ ਵਾਰੀ ਜਾਈਦਾ ਸਾਲ ਦੇ ਵਿੱਚ, ਉਹ ਵੀ ਜਦੋਂ ਕਿਸੇ ਨੂੰ ਚੜਾਉਣ ਜਾਣਾ ਹੋਵੇ ਜਾਂ ਨਾ ਜਾਣਾ ਹੋਵੇ। ਪਰ ਸਾਨੂੰ ਦਿਖਾਇਆ ਜਾਂਦਾ ਵੀ ਦਿੱਲੀ 'ਚ 4 ਘੰਟੇ 'ਚ ਪਹੁੰਚ ਜਾਵਾਂਗੇ। ਅਸੀਂ 4 ਘੰਟੇ 'ਚ ਜਾ ਕੇ ਉੱਥੇ ਦਿੱਲੀ ਤੋਂ ਕੀ ਕਰਨਾ? ਕਿਉਂਕਿ ਸਾਡੇ ਨਾਲ ਸਾਡੇ ਘਰ ਦੇ ਵਿੱਚ ਲੁੱਟਿਆ ਜਾ ਰਿਹਾ, ਸਾਡੀ ਜਿਹੜੀ ਪੰਜਾਬ ਦੀ ਆਰਥਿਕਤਾ ਆ, ਉਹਦੇ ਉੱਤੇ ਸੱਟ ਮਾਰੀ ਜਾ ਰਹੀ ਆ, ਸਾਡੀ ਜਿਹੜੀ ਖੇਤੀ ਆ, ਉਹਨੂੰ ਖਤਮ ਕੀਤਾ ਜਾ ਰਿਹਾ। ਉਹਨੂੰ ਖਤਮ ਕਰਨ ਦੇ ਲਈ ਮੋਦੀ ਸਰਕਾਰ ਵੱਲੋਂ ਇੱਕ ਨਵਾਂ ਹੋਰ ਕਾਨੂੰਨ ਜਿਹੜੀਆਂ ਸਟੇਟਾਂ ਦੇ ਉੱਤੇ ਥੋਪਿਆ ਗਿਆ, ਖੇਤੀ ਖਰੜਾ, ਨੀਤੀ ਖੇਤੀ ਖਰੜਾ। ਤੇ ਉਹਦੇ ਵਿੱਚ ਵੀ ਫੇਰ ਉਹੀ ਜਿਹੜਾ ਕਾਨੂੰਨ ਸੀ ਕੰਟਰੈਕਟ ਫਾਰਮਿੰਗ ਜਾਂ ਹੋਰ ਸੀ, ਸਿੱਧੇ ਤੌਰ ਤੇ ਸਾਡੇ ਨਾਲ ਫੇਰ ਸਾਡੇ ਉੱਤੇ ਥੋਪਿਆ ਗਿਆ। ਪਰ ਸਾਡੀ ਪੰਜਾਬ ਸਰਕਾਰ ਦੀ ਜਿਹੜੀ ਸਰਕਾਰ, ਆਪਣਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਇਹਨੇ ਉਹਦਾ ਖੰਡਨ ਕਰਕੇ ਉਹਨੂੰ ਵਾਪਸ ਕਰ ਦਿੱਤਾ। ਉਹ ਭਰਾਵੋ, ਖੰਡਨ ਤਾਂ ਕੀਤਾ ਕਰਕੇ ਆਪਾਂ ਰੋਡਾਂ ਤੇ ਤੁਰੇ ਫਿਰਦੇ ਆ, ਆਪਾਂ ਜਾਗਦੇ ਆ। ਜੇਕਰ ਆਪਾਂ ਉੱਥੇ ਨਾ ਬੈਠੇ ਹੁੰਦੇ ਆ ਸ਼ੰਭੂ ਤੇ ਖਨੌਰੀ ਦੇ ਉੱਤੇ, ਅੱਜ ਉਹੀ ਕਾਨੂੰਨ ਫਿਰ ਆਪਣੇ ਤੇ ਇਸੇ ਸਰਕਾਰ ਨੇ, ਪੰਜਾਬ ਸਰਕਾਰ ਨੇ ਲਾਗੂ ਕਰ ਦੇਣਾ ਸੀ। ਇਹ ਆ ਆਪਣੀ ਜਿੱਤ। ਕਈ ਲੋਕ ਕਹਿੰਦੇ ਇੰਨੇ ਚਿਰ ਬੈਠੇ ਆ ਤੁਸੀਂ, ਕੀ ਉੱਥੇ ਆਪਾਂ ਨੂੰ ਖੱਟਿਆ? ਕਿਉਂਕਿ ਇਹ ਚੀਜ਼ ਆਪਾਂ ਖੱਟਦੇ ਆ, ਕਿਉਂਕਿ ਜੇ ਕਿਤੇ ਉਹ ਕਾਨੂੰਨ ਫੇਰ ਦੁਬਾਰਾ ਆਪਣੇ ਤੇ ਲਾਗੂ ਹੋ ਜਾਂਦੇ, ਆਪਾਂ ਫੇਰ ਬਹੁਤ ਜਿਹੜਾ ਪਿੱਛੇ ਚੱਲ ਜਾਣਾ ਸੀ, ਆਪਣੀਆਂ ਜ਼ਮੀਨਾਂ ਖੋਹ ਹੋਣੀਆਂ ਸੀ। ਕਿਉਂਕਿ ਆਪਾਂ ਨੂੰ ਇਹ ਜਿਹੜੀ ਕਾਲ ਪੂਰਨ ਤੌਰ ਤੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤੀਜੇ ਪਾਸੇ ਕੇਐਮਐਮ ਜਿਹੜੀ ਕਿਸਾਨ ਮਜ਼ਦੂਰ ਮੋਰਚਾ ਆ, ਤਿੰਨਾਂ ਫੋਰਮਾਂ।